ਕਬੀਰ ਐਸਾ ਏਕ ਆਧੁ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਇ ਕੇ ਗੁਣ ਰਵੇ, ਜਤ ਪੇਖੂੰ ਤਤ ਸੋਏ।
ਕਬੀਰ ਐਸਾ ਏਕ ਆਧ, ਇੱਥੇ ਕੋ ਬੁਲਾਉਣਾ, ਜੋ ਜੀਵਤ ਮ੍ਰਿਤਕ ਹੋਏ। ਕਬੀਰ ਕਹਿੰਦਾ ਹੁਣ ਦੋਹੇ ਮਾਲਾ ਵਾਲਾ ਕੱਟਤਾ ਤੇ ਉਹ ਵੀ ਕੱਟਤਾ ਕੁੰਡਲ ਵਾਲਾ। ਹੁਣ ਅਸਲ ਬੰਦਾ ਕੌਣ ਹੈ, ਅਸਲ ਭਗਤ ਕੌਣ ਹੈ?
ਏਕ ਆਧ,
ਕਹਿੰਦਾ ਹੈ ਜਦ ਕੱਦ ਹੁੰਦਾ ਅਸਲ ਭਗਤ ਹੈ ਜਿਹੜਾ।
ਇੱਕ ਆਧਾ।
ਏਕ ਆਧ ਜੋ ਜੀਵਤ ਮਿਰਤਕ
ਕਬੀਰ ਐਸਾ ਏਕਾਦ, ਐਸਾ ਤਾਂ ਕਦ ਹੁੰਦਾ ਕੋਈ ਵਿਰਲਾ, ਜੋ ਜੀਵਨ ਜੀਵਤ ਮ੍ਰਿਤਕ ਹੋ, ਜੋ ਜਿਉਂਦਾ ਹੀ ਮਰ ਜਾਵੇ, ਜਿਉਂਦਾ ਹੀ ਆਪਣੀ ਇੱਛਾ ਤਿਆਗ ਦੇਵੇ। ਨਾ ਤਾਂ ਉਹਨਾਂ ਨੂੰ ਮਾਲਾ ਦੀ ਇੱਛਾ, ਮਾਲਾ ਤੋਂ ਕੁਛ ਇੱਛਾ। ਕਬੀਰ ਨੂੰ ਮਾਲਾ ਤੋਂ ਇੱਛਾ ਨਹੀਂ ਕੁਛ ਵੀ, ਮਾਲਾ ਫੇਰਦਾ ਸੀ ਉਹ ਤਾਂ ਹੋਰ ਕਾਸੇ ਵਾਸਤੇ ਫੇਰਦਾ ਤਾਂ ਮੈਨੂੰ ਸੁੱਖ ਮਿਲੂਗਾ। ਇਹ ਤੋਂ ਪਹਿਲਾਂ ਤਾਂ ਹੋਰ ਕੁਛ ਕਹਿ ਦਿੱਤਾ, ਫਿਰ ਜਦ ਨਹੀਂ ਮਿਲਿਆ ਫਿਰ ਰਿੱਧ ਸਿੱਧ ਦੀ ਗੱਲ ਕਰਨ ਲੱਗੇ। ਜਦ ਰਿੱਧ ਸਿੱਧ ਦੀ ਗੱਲ ਕਰਨ ਲੱਗੇ ਵਿਗੜ ਗਿਆ, ਕਹਿੰਦਾ ਠੱਗੀ ਮਾਰਦੇ ਹੋ ਤੁਸੀਂ, ਇਹਦਾ ਮਤਲਬ ਇੱਥੇ ਕੁਝ ਮਿਲਣਾ ਨਹੀਂ, ਸਾਫ਼ ਹੋ ਗਈ ਗੱਲ। ਉੱਥੇ ਵੀ ਇੱਛਾ, ਮਾਲਾ ਵਿੱਚ ਵੀ ਇੱਛਾ ਮਾਇਆ ਦੀ, ਤੇ ਦੂਆ ਤਾਂ ਕੰਨਾਂ 'ਚ ਮਾਲਾ ਜਿਹੜੇ ਪਾਈ ਫਿਰਦਾ ਕੁੰਡਲ, ਉਹ ਤਾਂ ਹੀ ਮਾਇਆ। ਕਬੀਰ ਐਸਾ ਹੈ ਕਿ ਜੋ ਜੀਵਤ
ਮਿਰਤਕ ਹੋਏ,
ਜਿਉਂਦਾ ਹੀ ਆਪਣੀ ਇੱਛਾਵਾਂ ਤਿਆਗ ਦੇਵੇ ਮਾਇਆ ਦੀਆਂ, ਕੋਈ ਇੱਛਾ ਹੀ ਨਾ ਰਹੇ। ਇੱਕ ਇੱਕ ਆਸ ਰੱਖੋ, ਇੱਛਾ ਨਹੀਂ ਉਹ ਆਸ ਹੈ।
ਮਨ
ਇੱਛਾ ਹੁੰਦੀ ਹੈ ਮਨ ਚੋਂ ਪੈਦਾ ਹੋਈ ਹੋਈ, ਆਸ ਦੂਏ ਤੇ ਆਪਾਂ ਕਰਦੇ ਹਾਂ ਵੀ ਆਹ ਮੈਨੂੰ ਦਊਗਾ ਜੇ ਮੈਂ ਆਹ ਇਹਦਾ ਕਰਾਂ, ਜੇ ਮੈਂ ਐ ਕਰਾਂ ਤਾਂ ਮੈਨੂੰ ਆਹ ਮਿਲੂਗਾ, ਇਹ ਆਸ ਹੈ। ਇੱਛਾ ਹੁੰਦਾ ਬਿਨਾਂ ਕੁਝ ਕਰੇ ਤੇ ਮਿਲ ਜੂਵੇ, ਕੁਝ ਕਰੇ ਤੇ ਆਸ ਪੂਰੀ ਹੁੰਦੀ ਹੈ। ਇੱਛਾ ਹੁੰਦੀ ਹੈ ਵੀ ਆਹ ਚੀਜ਼ ਵੰਡ ਹੁੰਦੀ ਹੈ, ਮੈਨੂੰ ਜਰਾ ਜ਼ਿਆਦਾ ਮਿਲ ਜਾਏ, ਹੋਰ ਮੈਨੂੰ ਵੱਧ ਮਿਲ ਜਾਵੇ, ਉਹ ਇੱਛਾ ਹੈ। ਹਾਂਜੀ,
ਉਹ ਪੂਰਨ ਹੋਏ ਚਿੱਤ ਕੀ ਇੱਛਾ।
ਚਿੱਤ ਕੀ ਇੱਛਾ ਆਸ ਹੈ,
ਚਿੱਤ ਕੀ ਇੱਛਾ ਹੈ, ਆਸ ਨਹੀਂ, ਚਿੱਤ ਕੀ ਇੱਛਾ।
ਚਿੱਤ ਕੀ ਇੱਛਾ ਆਸ ਹੈ, ਮਨ ਕੀ ਇੱਛਾ ਇੱਛਾ ਹੈ, ਚਿੱਤ ਕੀ ਇੱਛਾ ਆਸ ਹੈ। ਪੋਜ਼ਿਟਿਵ ਹੈ ਨਾ, ਆਪਾਂ ਵਿਰੋਧੀ ਨਹੀਂ ਇੱਕ ਦੂਜੇ ਦੇ। ਇੱਕ ਆਸ ਰੱਖੋ ਮਨ ਮਾਹੇ ਤਾਂ ਕੇ ਉੱਥੇ ਜਿਹੜੀ ਚਿੱਤ ਕੀ ਇੱਛਾ ਹੈ ਨਾ, ਇੱਕ ਵਚਨ ਹੈ ਨਾ, ਉੱਥੇ ਇੱਕ ਆਸ ਰੱਖੋ ਮਨ ਮਾਹੇ ਕਹਿ ਕੇ ਚਿੱਤ ਕੀ ਇੱਛਾ ਨੂੰ ਆਸ ਬਣਾਤਾ।
ਜਿੱਥੇ ਮਨ ਦਾ ਆਇਆ, ਮਨ ਦੀ ਆਸ ਨਹੀਂ ਹੁੰਦੀ। ਅਵਰੇ ਆਸ ਨਿਰਾਸ ਕਿਹਾ, ਅਵਰੇ ਆਸ ਨਿਰਾਸ।
ਆਸਾ ਵਾਲੇ ਨਿਵਾਸ।
ਹਾਂ ਹਾਂਜੀ।
ਕਬੀਰ ਐਸਾ ਏਕ ਆਧ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋ ਕੇ ਗੁਣ ਰਵੇ, ਜਦ ਪੇਖੂੰ ਤਤ ਸੋਏ।
ਕਬੀਰ ਕਹਿੰਦਾ ਇੱਕ ਕਬੀਰ ਨੂੰ ਕਿਹਾ ਸੰਬੋਧਨ ਕਾ ਐਸਾ ਹੈ ਕਾਦ, ਫਿਰ ਇਹੋ ਜਿਹਾ ਤਾਂ ਕਦੇ ਹੀ ਨਹੀਂ, ਬਾਕੀ ਤਾਂ ਸਾਰੇ ਉਹੋ ਜਿਹੇ ਹੀ ਨੇ। ਦੱਸਿਆ ਬਈ ਕਹਿੰਦੇ ਫਿਰ ਇਹੋ ਜਿਹੇ ਹੀ ਨੇ ਤਾਂ ਦੁਨੀਆ ਦੇ ਵਿੱਚ ਲੋਕ ਕੰਨਾਂ 'ਚ ਕੁੰਡਲ ਪਾਈ ਫਿਰਦੇ ਮਹਿੰਗੇ ਮਹਿੰਗੇ, ਜਾਂ ਮਹਿੰਗੇ ਮਹਿੰਗੇ ਉਹਨਾਂ ਦੇ ਬਜਟ ਨੇ, ਮਹਿੰਗੇ ਉਹਨਾਂ ਦਾ ਚੜਾਵਾ ਜ਼ਿਆਦਾ ਹੈ, ਉਹਨਾਂ ਕੋਲ ਜ਼ਿਆਦਾ ਪਬਲਿਕ ਆਉਂਦੀ ਹੈ, ਜ਼ਿਆਦਾ ਅਮੀਰ ਆਦਮੀ ਆਉਂਦੇ ਨੇ। ਦੋਵੇਂ ਪਾਸੇ ਇਹੋ ਜਿਹੀ ਗੱਲ ਹੈ, ਭੀੜ ਦੋਹੇ ਪਾਸੇ ਹੋਈ ਚੱਲਿਆ। ਜਿਹੜਾ
ਇੱਕ ਅੱਧਾ
ਉਹ ਇਹੋ ਜਿਹਾ ਕੋਈ ਗੱਲ ਹੈ ਜੋ ਜਿਹਨੂੰ ਕੋਈ ਇੱਛਾ ਹੀ ਨਾ ਹੋਵੇ।
ਜੀਵਤ ਮਿਰਤਕ ਹੋਏ,
ਇਹਨਾਂ 'ਚ ਇੱਛਾ ਹੈ ਭੀੜ ਇਕੱਠੀ ਕਰਨ ਦੀ, ਜਟਾਉਣ ਦੀ। ਲੰਗਰ ਲਾਉਂਦੇ ਨੇ ਵਧੀਆ ਵਧੀਆ ਤਾਂ ਕਿ ਜ਼ਿਆਦਾ ਲੋਕ ਸਾਡੇ ਵੱਲ ਆ ਕੇ ਲੰਗਰ ਛਕਣ। ਸਾਰੀ ਪਬਲਿਕ ਹੋ ਜਾਂਦੀ ਹੁੰਦੀ ਤੀਰਥਾਂ ਤੇ, ਲੰਗਰ ਜਾਣ ਕੇ ਲਾਉਂਦੇ, ਫਲਾਣੇ ਦੇ ਆ ਜਲੇਬੀਆਂ ਦਾ ਲੰਗਰ ਦੇਸੀ ਘਿਓ ਦਾ, ਤਾਂ ਕਿ ਮੇਰੇ ਜ਼ਿਆਦਾ ਹੋਣ ਲੋਕ। ਉੱਥੇ ਫਿਰ ਉਹਦੀ ਸੋਭਾ ਲੱਭੀ, ਫਲਾਣੇ ਸੰਤਾਂ ਦਾ ਲੰਗਰ ਬਹੁਤ ਸਿਰੇ ਸੀ, ਆਹੀ ਉਹਨਾਂ ਦੀ ਉਹ ਜ਼ਿਆਦਾ ਸੀ, ਇਹੀ ਪ੍ਰਚਾਰ ਸੀ ਉਹਨਾਂ ਦਾ, ਹੋਰ ਕੁਛ ਨਹੀਂ ਸੀ। ਉਹ ਉਹ ਲੰਗਰ ਨਹੀਂ ਸੀ ਕਹਿੰਦੇ, ਭੰਡਾਰਾ ਕਹਿੰਦੇ ਸੀ। ਬੜੇ ਬੜੇ ਅਮੀਰ ਆਦਮੀ ਆਉਂਦੇ ਸੀ, ਉਹਨਾਂ ਦੇ ਲੈ ਕੇ ਜਿਹੜੇ ਉਹਨਾਂ ਨੂੰ ਕਿਹਾ ਹੁੰਦਾ ਸੀ ਵੀ ਤੁਸੀਂ ਇੰਨੇ ਪੀਪੇ ਘਿਓ ਦੇ ਦੇਣੇ ਨੇ, ਨਾ ਰਾਸ਼ਨ ਦੇਣਾ, ਨਾ ਦੇਣਾ, ਪਹਿਲੇ ਡਿਊਟੀ ਲਾਈ ਹੁੰਦੀ ਸੀ। ਆਪਣਾ ਆਪਣਾ ਉਹਨਾਂ ਦਾ ਧੜੇ ਸੀ, ਉਹ ਫਿਰ ਜ਼ੋਰ ਸ਼ੋਰ ਨਾਲ ਖਰਚ ਕਰਦੇ ਸੀ ਪਬਲਿਕ ਨੂੰ। ਅਮੀਰ ਆਦਮੀ ਹੁੰਦੇ ਸੀ ਉਹ, ਭਾਵੇਂ ਉਸੇ ਪਬਲਿਕ ਦਾ ਗਲ ਵੜਦੇ ਸੀ, ਬਿਜ਼ਨਸ ਜੋ ਕਰਦੇ ਸੀ, ਪਰ ਉਹ ਦਿਖਾਵਾ ਉਦੋਂ ਜ਼ਰੂਰ ਕਰਦੇ ਸੀ। ਹਾਂਜੀ।
ਨਿਰਭੈ ਹੋ ਕੇ ਗੁਣ ਰਵੇ, ਜਦ ਪੇਖੂੰ ਤਤ ਸੋਏ।
ਨਿਰਭੈ ਹੋ ਕੇ ਗੁਣ ਰਵੇ, ਭੈ ਮੁਕਤ ਹੋ ਕੇ। ਕੋਈ ਇਹਦੇ ਚ ਕੀ ਕਹੂਗਾ? ਦੋਏ ਮੱਤਾਂ ਵਾਲਿਆਂ ਤੋਂ ਖਿਲਾਫ ਗੱਲ ਕਰਨੀ ਹੋਵੇ, ਵੱਡੀਆਂ ਦੋ ਮੱਤਾਂ ਦੇ ਵਿੱਚੋਂ ਛੋਟੀਆਂ ਮੱਤਾਂ ਬਣੀਆਂ ਹੁੰਦੀਆਂ ਨੇ ਸੀ, ਤੇ ਨਿਰਭੈ ਹੋ ਗਏ ਬਿਨਾਂ ਸੱਚ ਬੋਲੇ ਨਹੀਂ ਜਾ ਸਕਦਾ। ਨਿਰਭੈ ਹੋ ਕੇ ਗੱਲ ਕਰੇ ਜਿਹੜਾ, ਨਿਰਭੈ ਹੋ ਕੇ ਗੁਣ ਰਵੇ, ਤਾਂ ਗੁਣ ਪੈਦਾ ਹੁੰਦੇ ਨੇ ਜੇ ਨਿਰਭੈ ਹੋਵੇ। ਨਿਰਭੈਤਾ ਦਾ ਸਭ ਤੋਂ ਮਜ਼ਬੂਤ ਗੁਣ ਹੈ।
ਨਿਰਵੈਰ ਔਰ ਨਿਰਭੈ ਦੋਏ ਗੁਣ ਬੜੇ ਨੇ। ਜੇ ਨਿਰਵੈਰ ਹੈ ਤਾਂ ਨਿਰਭੈ ਵੀ ਹੈ। ਜਿੰਨਾ ਚਿਰ ਬੈਰ ਵਿਰੋਧ ਮਨ ਚ ਹੈ, ਭੈ ਓਨਾ ਚਿਰ ਹੈ। ਜਿੱਥੇ ਬੈਰ ਵਿਰੋਧ ਹੈ ਉੱਥੇ ਭੈ ਹੈ, ਸਿਕਿਉਰਿਟੀ ਲਈ ਫਿਰਦੇ ਨੇ ਸਾਰੇ। ਬੈਰ ਵਿਰੋਧ ਹੈ, ਸਿਕਿਉਰਿਟੀ ਦੂਏ ਵੀ ਲਈ ਫਿਰਦੇ ਨੇ। ਉੱਥੇ ਹਮਲਾਵਰ ਸਿਕਿਉਰਿਟੀ ਨਹੀਂ ਹੈ। ਜੇ ਜਿੰਦਾਬਾਦ ਮੁਰਦਾਬਾਦ ਫਰਿਆਦ ਵਾਲੇ ਆਉਂਦੇ ਨੇ, ਉਹਨਾਂ ਨੂੰ ਨਹੀਂ ਐ ਕਹਿੰਦੇ ਵੀ ਤੁਸੀਂ ਮਿਲ ਨਹੀਂ ਸਕਦੇ, ਗਾਹਾਂ ਜਾ ਕੇ ਤਲਾਸ਼ੀ ਦਿਓ। ਉਹਨਾਂ ਨੇ ਮਾਲਕ ਨੂੰ ਕੈਦੀ ਨਹੀਂ ਬਣਾਇਆ ਹੋਇਆ, ਜਿਹਦੀ ਸਿਕਿਉਰਿਟੀ ਉਹੀ ਕੈਦੀ ਹੈ, ਉਹ ਤੇ ਨਿਗਾਹ ਰੱਖਦੀ ਹੈ ਸਿਕਿਉਰਿਟੀ। ਉਹਨਾਂ ਤਾਂ ਉਹੀ ਕੈਦੀ ਹੈ ਉਹਨਾਂ ਦਾ, ਉਹਨੂੰ ਕੌਣ ਮਿਲ ਜਾਂਦਾ ਕੌਣ ਨਹੀਂ ਜਾਂਦਾ, ਸਿਕਿਉਰਿਟੀ ਨੂੰ ਪੁੱਛ ਕੇ ਜਾਊ। ਇਹ ਸਿਸਟਮ ਹੈ ਸਾਰਾ ਹੋ ਰਿਹਾ ਦੁਨੀਆ ਦਾ, ਇਹ ਤਾਂ ਭੈ ਵਿੱਚ ਹੈ ਸਭ ਕੁਝ। ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਸਾਡੀ ਡਿਊਟੀ ਹੈ ਇਹਨੂੰ ਬਚਾਉਣਾ, ਕੱਲ੍ਹ ਨੂੰ ਪੁੱਛੇ ਤਾਂ ਸਾਡੀ ਹੋਣੀ ਹੈ। ਉਹ ਆਪਣੀ ਜਗ੍ਹਾ ਠੀਕ ਨੇ, ਸਿਕਿਉਰਿਟੀ ਵਾਲੇ ਆਪਣੀ ਜਗ੍ਹਾ ਠੀਕ ਨੇ। ਅਗਲੇ ਕਹਿੰਦੇ ਇਹ ਬੰਦਾ ਕਿਵੇਂ ਆ ਵੜਿਆ, ਜਵਾਬ ਤੁਸੀਂ ਦਿਓ ਵੀ ਦੀ ਸਿਕਿਉਰਿਟੀ ਕਿਵੇਂ ਤੁਹਾਡੀ ਦੇ ਵਿੱਚ ਦੀ ਮੋਟਰਸਾਈਕਲ ਵਾਲਾ ਆ ਵੜਿਆ, ਨੇੜੇ ਪਹੁੰਚ ਗਿਆ, ਜੇ ਭਲਾ ਇਹ ਬੰਦੇ ਨੂੰ ਨੁਕਸਾਨ ਕਰ ਦਿੰਦਾ ਲੀਡਰ ਦਾ। ਚਲੋ ਇਹ ਬੰਦਾ ਤਾਂ ਸ਼ਰੀਫ ਸੀ, ਇਹਦੇ ਕੋਲ ਹੈ ਨਹੀਂ ਸੀ ਕੁਛ, ਗਲਤ ਨਹੀਂ ਸੀ, ਪਰ ਜੇ ਗਲਤ ਹੁੰਦਾ ਕੱਲ੍ਹ ਨੂੰ ਗਲਤ ਆ ਵੜੂਗਾ, ਉਹਨਾਂ ਨੂੰ ਪੈ ਜਾਂਦੀ ਹੈ ਬਿਪਤਾ ਵਿਚਾਰੇ ਨੂੰ, ਗਰੀਬਾਂ ਨੂੰ।
ਨਹੀਂ
ਉਹ ਆਪਣੀ ਜਗ੍ਹਾ ਠੀਕ ਨੇ, ਕਾਨੂੰਨ ਇਹੋ ਜਿਹੇ ਨੇ, ਕੀ ਕਰਨ, ਸਾਰੇ ਦੁਖੀ ਨੇ। ਇਹ ਕਾਨੂੰਨਾਂ ਤੋਂ ਦੁਖੀ ਸਾਰੇ ਹੀ ਨੇ,
ਨਹੀਂ ਨਹੀਂ ਆਉਣਾ ਤਾਂ ਵੀ ਔਖਾ।
ਸੁਖੀ ਕੋਈ ਵੀ ਨਹੀਂ ਹੈ। ਹੁਣ ਕਰਨ ਵੀ ਕੀ, ਜਿੰਨੀ ਕੁ ਅਕਲ ਇਹੋ ਜਿਹੇ ਕਾਨੂੰਨ ਬਣਾਏ ਹੋਏ ਨੇ। ਜਿੱਥੇ ਸੱਚ ਨਾ ਰਹੇ ਉੱਥੇ ਫਿਰ
ਕਾਨੂੰਨ ਹੈ।
ਰਾਜ ਨਹੀਂ ਚੱਲਦਾ। ਧਰਮ ਬਿਨਾਂ ਨਹੀਂ ਧਰਮ ਬਿਨਾਂ ਸਭ ਦਲੇ ਮਲੇ ਹੈ, ਦਲੇ ਮਲੇ ਹੀ ਹੈ ਕਾਨੂੰਨ ਸਾਰੇ।
ਰਾਜ ਚਲੇ ਹੈ,
ਉਹ ਕਹਿੰਦਾ ਮੈਂ ਨਾ ਮਾਰਿਆ ਜਾਵਾਂ, ਉਹ ਕਹਿੰਦਾ ਮੈਂ ਨਾ ਮਾਰਿਆ ਜਾਵਾਂ, ਉਹ ਕਹਿੰਦਾ ਮੈਂ ਨਾ ਮਾਰਿਆ ਜਾਵਾਂ।
ਇੱਕ ਦੂਜੇ ਤੋਂ ਹੀ ਡਰੀ ਜਾਂਦੇ ਨੇ।
ਇੱਕ ਦੂਜੇ ਦਾ ਫਿਕਰ ਹੈ ਆਪਣਾ ਆਪਣਾ ਸਾਰਿਆਂ ਨੂੰ,
ਬੇਵਸਾਹੀ ਹੈ।
ਆਪਣਾ ਆਪਣਾ ਬਚਾਓ ਕਰਨਾ। ਕਾਨੂੰਨ ਨੇ ਸਾਰਿਆਂ ਨੂੰ ਟਾਰਗੇਟ ਤੇ ਰੱਖਿਆ ਹੈ। ਹਾਂਜੀ,
ਨਿਰਭੈ ਹੋ ਕੇ ਗੁਣ ਰਵੈ, ਜਦ ਪੇਖੂੰ ਤਤ ਸੋਏ,
ਜਦ ਪੇਖੂ ਤਾਂ ਜੇ ਨਿਰਭੈ ਹੋ ਕੇ ਗੁਣ ਰਵੇ, ਫਿਰ ਜਿੱਧਰ ਨੂੰ ਦੇਖਣਾ ਅੰਦਰ ਸਭ ਦੇ ਹਰ ਹਰਜੂ ਵਸਦਾ, ਉਹ ਹਰਜੂ ਵਸਦਾ ਹੈ, ਸਾਰਿਆਂ ਦੇ ਅੰਦਰ ਇੱਕੋ ਹੀ ਵਸਦਾ, ਉੱਥੇ ਹੀ ਹੈ ਉਹ ਜਿੱਥੇ ਮੇਰੀ ਨਿਗਾਹ ਜਾਂਦੀ ਹੈ।
ਤਤ ਸੋਏ।
ਤਾਂ ਨਿਰਵੈਰ ਹੁੰਦਾ, ਤਾਂ ਨਿਰਭੈ ਹੁੰਦਾ। ਜੇ ਨਿਰਵੈਰ ਹੈ ਤਾਂ ਨਿਰਭੈ ਹੈ।